ਕਾਫੀ ਟਾਈਮ ਤੋਂ ਸਰਗਰਮ ਸੀਗੇ ਐਂਡ ਪਿਛਲੇ 4-5 ਦਿਨਾਂ ਮੇਂ ਵੀ ਤੁਸੀਂ ਦੇਖਿਆ ਹੋਣਾ ਕਿ ਇੱਕ ਇਹਨਾਂ ਨੇ ਜਮਾਲਪੁਰ ਮੇ ਕੈਮਿਸਟ ਦੀ ਸ਼ੋਪ ਨੂੰ ਲੁੱਟਿਆ ਸੀਗਾ ਗੋਲੀ ਮਾਰ ਕੇ। ਉਸ ਤੋਂ ਬਾਅਦ ਸਾਹਨੇਵਾਲ 'ਚ ਇੱਕ ਠੇਕਾ ਲੁੱਟਿਆ ਸੀਗਾ। ਉਸ ਤੋਂ ਬਾਅਦ ਕੂਮ ਕਲਾਂ 'ਚ ਇੱਕ ਕਰਿਆਨੇ ਦੀ ਸ਼ੋਪ ਲੁੱਟੀ ਸੀ। ਐਂਡ ਇਹ ਇੰਨੇ ਡੈਸਪਰੇਟਡ ਸੀਗੇ, ਇਹ ਗੋਲੀ ਪਹਿਲਾਂ ਮਾਰਦੇ ਸੀਗੇ, ਉਸ ਤੋਂ ਬਾਅਦ ਇਹ ਕੋਈ ਲੁੱਟ ਖਸੁੱਟ ਕਰਦੇ ਸੀਗੇ। ਤੋਂ ਇਹਦੀ ਜਿਹੜੀ ਪੁਲਿਸ ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ। ਸਾਡੀ ਸੀਆਈਏ ਦੀ ਟੀਮ ਸੀਗੀ, ਇੰਸਪੈਕਟਰ ਬੇਅੰਤ ਸਿੰਘ ਤੇ DCP rural and Tushar Gupta ADCP ਔਰ ਦੀ ਟੀਮ ਸੀਗੀ, ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀ। And in the mean time ਅਸੀਂ ਤਿੰਨ ਬੰਦਿਆਂ ਨੂੰ ਪਹਿਲਾਂ ਅਰੈਸਟ ਕਰ ਚੁੱਕੇ ਸੀਗੇ। ਇਹ ਜਿਹੜਾ ਸੀਗਾ ਸੁਖਦੇਵ ਸਿੰਘ ਐਲੀਅਸ ਵਿੱਕੀ, ਇਹਨਾਂ ਨੂੰ ਪੁਲਿਸ ਪਾਰਟੀ ਚੇਜ ਕਰਦੀ ਹੋਈ ਕਾਫੀ ਟਾਈਮ ਤੋਂ ਚੇਜ ਕਰ ਰਹੀ ਸੀਗੀ। ਇੱਥੇ ਜਿਹੜੇ ਜਿਸ ਥਾਂ ਤੇ ਆਪਾਂ ਖੜੇ ਹਾਂ, ਇਹਦੇ ਨੇੜੇ ਹੀ ਅੱਜ ਤਕਰੀਬਨ 7, 7:30 ਵਜੇ ਇਹਨਾਂ ਦੀ ਮੁੱਠਭੇੜ ਹੋਈ ਹੈ। ਮੁੱਠਭੇੜ ਦੇ ਦੌਰਾਨ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਇਹਨੂੰ ਮੌਕੇ ਤੇ ਨਿਊਟਰਲਾਈਜ਼ ਕੀਤਾ।
ਕਿੰਨੇ ਰਾਉਂਡ ਚੱਲੇ ਸਰ? ਕਿੰਨੇ ਰਾਉਂਡ ਚੱਲੇ?
ਇਹ ਮਾਛੀਵਾੜੇ ਦਾ ਹੈਗਾ, ਲੋਕਲ ਇੱਥੇ ਹੈਗਾ ਐਂਡ ਬਹੁਤ ਡੈਸਪਰੇਟਡ ਹੈਗਾ। ਐਂਡ ਇਸਮੇਂ ਬਿਲਕੁਲ ਹੀ ਮੈਂ ਇਹ ਕਹਿਣਾ ਚਾਹੂੰਗਾ ਕਿ ਲਾਸਟ ਟਾਈਮ ਵੀ ਸਾਡੀ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀਗੀ, ਸੀਐਮ ਸਾਹਿਬ ਨੇ ਬਿਲਕੁਲ ਸਖਤ ਕਿਹਾ ਸੀਗਾ ਕਿ ਇਹੋ ਜਿਹੇ ਕ੍ਰਿਮੀਨਲ ਹੈਗੇ Punjab ਜਿਨ੍ਹਾਂ ਗੈਂਗਸਟਰਵਾਦ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਜੜੋਂ ਖਤਮ ਕਰਨਾ ਹੈ, ਤਾਂ ਇਹੋ ਜਿਹੇ ਜਿਹੜੇ ਕ੍ਰਿਮੀਨਲ ਹੈਗੇ ਇਹ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ, ਇਹ ਬੜਾ ਈਜੀ ਹੈ, ਲੋਕੀ ਵਿਚਾਰੇ ਆਪਣਾ ਕੰਮ ਕਰਦੇ ਆ, ਸ਼ਾਮ ਨੂੰ ਘਰੇ ਜਾਂਦੇ ਆ, ਬੱਚੇ ਉਹਨਾਂ ਦਾ ਵੇਟ ਕਰਦੇ। ਇਹ ਮਜ਼ਾਕ ਨਹੀਂ ਹੈਗਾ ਕਿ ਜਾਓ ਪਿਸਟਲ ਤੁਸੀਂ ਤਾਣੋ, ਗੋਲੀ ਮਾਰੋ ਤੇ ਤੁਸੀਂ ਪੈਸੇ ਲੁੱਟ ਕੇ ਲੈ ਜਾਓ। ਪੁਲਿਸ ਨੂੰ ਪ੍ਰੋਪਰ ਕਾਨੂੰਨ ਦੇ ਤਹਿਤ ਜੋ ਪੁਲਿਸ ਕਾਰਵਾਈ ਕਰੇਗੀ, ਸਖਤ ਤੋਂ ਸਖਤ ਕਾਰਵਾਈ ਕਰੇਗੀ। ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਇਹ ਇਹੋ ਜਿਹੇ ਬੰਦਿਆਂ ਨੂੰ ਕਿ ਸਰਕਾਰ ਕੀ ਤਰਫ ਤੋਂ ਵੀ, ਸੀਐਮ ਸਾਹਿਬ ਕੀ ਤਰਫ ਦੀ, ਕਿ ਤੁਹਾਡੇ ਖਿਲਾਫ ਜੋ ਵੀ ਬਣਦੇ ਹੋਗੇ ਸਖਤ ਐਕਸ਼ਨ ਅਸੀਂ ਲੇਵਾਂਗੇ।
ਸਰ, ਕਿੰਨੇ ਬੰਦੇ ਸੀਗੇ ਸਰ?
ਇਹ ਹਜੇ ਤੱਕ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਇੱਕ ਨਿਊਟਰਲਾਈਜ਼ ਕੀਤਾ ਹੈਗਾ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ। ਸਾਡਾ ਇੱਕ ਏਐਸਆਈ ਦਲਜੀਤ ਸਿੰਘ ਹੈ, ਉਹ ਜ਼ਖਮੀ ਹੋਇਆ। ਈਵਨ ਫੋਰਚੂਨੇਟਲੀ ਜੋ ਬੇਅੰਤ ਸਿੰਘ ਹੈ, ਉਹਦੇ ਛਾਤੀ ਤੇ ਫਾਇਰ ਹੋਇਆ ਐਂਡ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਹਿਨੀ ਹੋਈ ਸੀਗੀ, ਤਾਂ ਕਰਕੇ ਉਹਦਾ ਬਚਾਅ ਹੋ ਗਿਆ।
ਸਰ, ਕਿੰਨੇ ਰਾਉਂਡ ਚੱਲੇ
ਇਹ ਤਕਰੀਬਨ 5-6 ਰਾਉਂਡ ਉਹਨਾਂ ਦੀ ਤਰਫ, ਉਹਦੀ ਤਰਫ ਤੇ ਫਾਇਰ ਹੋਏ ਹੈ ਐਂਡ ਤਕਰੀਬਨ 10 ਰਾਉਂਡ ਪੁਲਿਸ ਪਾਰਟੀ।
ਹਥਿਆਰ ਵੀ ਬਰਾਮਦ, ਹਥਿਆਰ ਵੀ ਬਰਾਮਦ?
ਹਾਂਜੀ, 32 ਬੋਰ ਦੇ ਪਿਸਟਲ ਉੱਥੇ ਹੈਗੇ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਉਹ ਸਾਰਾ ਦਾ ਸਾਰਾ ਫੋਰੈਂਸਿਕ ਟੀਮ ਆ ਗਈ।
ਮਾਮਲਾ ਦਰਜ ਕੋਈ?
ਨਹੀਂ, ਇਹਨਾਂ ਦੇ ਖਿਲਾਫ ਇੱਕ ਨਹੀਂ ਹੈਗਾ ਜੀ, ਤਕਰੀਬਨ 25 ਤੋਂ 28 ਐਫਆਈਆਰ ਇਹਨਾਂ ਦੇ ਖਿਲਾਫ ਰਜਿਸਟਰਡ ਹੈਗੀ ਹੈ ਐਂਡ ਹੁਸ਼ਿਆਰਪੁਰ, ਖੰਨਾ, ਲੁਧਿਆਣਾ ਕਾਫੀ ਹੀਨੀਅਸ ਕ੍ਰਾਈਮ ਕੇ ਕੇਸ ਹੈਗੇ ਹੈ।
ਸਰ, ਸ਼ੱਕ ਹੈ ਕਿ ਹੋਰ ਵੀ ਇਹਦੇ ਨਾਲ ਦੇ ਇੱਥੇ ਹੈਗੇ ਆ ਬੰਦੇ?
ਉਹ ਕੁਝ ਬੰਦੇ ਲੁਧਿਆਣੇ ਦੇ ਆ, ਬਾਕੀ ਡਿਟੇਲ ਤੁਹਾਨੂੰ ਤੁਹਾਡੇ ਨਾਲ ਲੇਟਰ ਅਸੀਂ ਸ਼ੇਅਰ ਕਰਾਂਗੇ। ਇਹ ਹੁਣ ਕੱਲਾ ਸੀਗਾ ਜੀ।
ਕਿਹਦੇ ਤੇ ਜਾ ਰਿਹਾ ਸੀ ਸਰ?
ਇਹ ਮੋਟਰਸਾਈਕਲ ਹੈ, ਮੌਕੇ ਤੇ ਬਰਾਮਦ ਹੋਇਆ ਮੋਟਰਸਾਈਕਲ, ਉਹ ਵੀ ਇੱਥੇ ਮੌਕੇ ਤੇ ਹੀ ਪਿਆ ਹਜੇ ਫੋਰੈਂਸਿਕ ਤੇ।
ਸਰ, ਕਿੰਨੇ ਫਾਇਰ ਹੋਏ ਨੇ ਸਰ?
ਤਕਰੀਬਨ 20 ਫਾਇਰ ਹੋਏ ਆ ਦੋਨੋਂ ਸਾਈਡ ਤੋਂ 20।
ਜ਼ਖਮੀ ਏਐਸਆਈ।
ਉਹ ਦਲਜੀਤ ਸਿੰਘ ਹੈ, ਐਸਆਈ ਹਸਪੀਟਲ, ਸਿਵਲ ਹਸਪੀਟਲ ਭੇਜਿਆ ਗਿਆ।
ਉਹਨਾਂ ਦੇ ਕਿੱਥੇ ਉਹਨਾਂ ਦੇ ਗੋਲੀ ਸਰ, ਪੁਲਿਸ ਦਾ ਪਿੱਛਾ ਕਰ ਰਹੀ ਸੀ?
ਉਹਨਾਂ ਦੇ ਪੱਟ ਪੱਟ ਤੇ ਗੋਲੀ ਲੱਗੀ। ਹਾਂਜੀ, ਕਾਫੀ ਟਾਈਮ ਤੋਂ ਚੇਂਜ ਕਰ ਰਹੇ ਸੀਗੇ ਇਹਨੂੰ, ਇਹਨਾਂ ਕਾਫੀ ਟਾਈਮ ਤੋਂ ਪੁਲਿਸ ਪਾਰਟੀ ਚੇਂਜ ਕਰ ਰਹੀ।
ਮਨੀ ਚੇਂਜਰ ਜਿੱਥੇ ਟ੍ਰਾਂਸਫਰ ਲੁੱਟ ਹੋਈ, ਉਹ ਵੀ ਇਹਨਾਂ ਦੇ ਦੁਆਰਾ?
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਜੀ, ਇਹਨਾਂ ਨੇ ਮਨੀ ਜਿਹੜਾ ਐਕਸਚੇਂਜਰ ਆ ਉਹਦੇ ਤੇ ਗੋਲੀ ਮਾਰ ਕੇ ਲੁੱਟਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਕੈਮਿਸਟ ਕੀ ਸ਼ੋਪ ਨੂੰ ਲੁੱਟਿਆ, ਉਸ ਤੋਂ ਬਾਅਦ ਇਹਨਾਂ ਨੇ ਇੱਕ ਠੇਕਾ ਲੁੱਟਿਆ, ਉਸ ਤੋਂ ਬਾਅਦ ਇਹਨਾਂ ਨੇ ਇਹ ਕੰਟੀਨਿਊਸਲੀ ਮਤਲਬ ਕ੍ਰਾਈਮ ਕਰ ਰਹੇ ਸੀਗੇ। ਐਂਡ ਮੈਂ that's why I'm saying ਕਿ ਇਹ ਪਹਿਲਾਂ ਗੋਲੀ ਮਾਰਦੇ ਸੀਗੇ, ਉਸ ਤੋਂ ਬਾਅਦ ਇਹ ਮਤਲਬ ਕੋਈ ਪੈਸਾ ਵੈਸਾ ਉਹ ਲੁੱਟਦੇ ਸੀਗੇ।
ਸਰ, ਕੁੱਲ ਕਿੰਨੀ ਵਾਰਦਾਤ ਦਾ ਅੰਜਾਮ ਦੇ ਚੁੱਕੇ ਸਰ, ਕੁੱਲ ਕਿੰਨੀ ਵਾਰਦਾਤ?
ਇਹ ਤਕਰੀਬਨ ਮੈਂ ਕਹਿ ਰਿਹਾ 25 ਤੋਂ 28 ਵਾਰਦਾਤ ਇਹਨਾਂ ਨੇ ਕਰੀ ਹੈ।
ਸਰ, ਇਹ ਜਿਹੜੇ ਸੀਗੇ ਆਰੋਪੀ, ਸਰ, ਮੈਨੂੰ ਵਾਲੇ ਨਾਮ ਦੱਸੋ ਤੇ ਕੀ ਸੀਗੇ ਸਰ?
ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ।
ਤੇ ਕਿਹੜੀ ਜਗ੍ਹਾ ਤੋਂ ਪਿੱਛਾ ਕੀਤਾ ਗਿਆ ਸੀ ਤੁਹਾਡੇ ਵੱਲੋਂ ਸਰ ਇਹਨਾਂ ਦਾ?
ਕਾਫੀ ਦੇਰ ਦੇ ਅਸੀਂ ਚੇਸ ਕਰ ਰਹੇ ਸੀ ਇਹਨਾਂ ਨੂੰ।
ਹਾਂ।
ਜੁਨੇਜਾ ਜੀ, ਕੀ ਕੀ ਪੂਰਾ ਕਿਵੇਂ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਆਲਰੇਡੀ ਇਹ ਬੰਦਿਆਂ ਨੇ ਕਾਫੀ ਵਾਰਦਾਤਾਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਕੀਤੀਆਂ ਸੀਗੀਆਂ, ਜਿਹੜੀਆਂ ਕਿ ਕਾਫੀ ਸਨਸਨੀਖੇਜ਼ ਸੀਗੀਆਂ। ਇਹਨਾਂ ਦੇ ਪਿੱਛੇ ਕਾਫੀ CP ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਟੀਮਸ ਬਣੀਆਂ ਹੋਈਆਂ ਸੀਗੀਆਂ, ਸਾਡੀਆਂ ਸੀਨੀਅਰ ਅਫਸਰ ਸਾਡੇ ਨਾਲ ਸੀ। ਉਹਦੇ ਲੜੀ ਦੇ ਵਿੱਚ ਹੀ ਅਸੀਂ ਅੱਜ ਇੱਥੇ ਸਪੈਸ਼ਲ ਇਹਨੂੰ ਟਾਰਗੇਟ ਕਰਨ ਲਈ, ਇਹਨੂੰ ਅਰੈਸਟ ਕਰਨ ਲਈ ਇੱਥੇ ਪਹੁੰਚੇ ਹੋਏ ਸੀ। ਜਿਹਨੇ ਫਾਇਰ ਕੀਤਾ ਤਾਂ ਸਾਨੂੰ ਪੁਲਿਸ ਨੂੰ ਆਪਦੇ ਸੈਲਫ ਡਿਫੈਂਸ ਵਿੱਚ ਰਿਟੈਲੀਏਟਰੀ ਫਾਇਰ।
ਅੱਛਾ, ਥੋੜੇ ਡਿਟੇਲ ਦੱਸੋ ਕਿ ਕਿਹੜੇ ਕਿਹੜੇ ਜ਼ਿਆਦਾ ਸੰਗੀਨ ਮਾਮਲੇ ਦਰਜ ਸੀ ਇਹਨਾਂ ਤੇ?
ਇਹਨਾਂ ਤੇ ਕਾਫੀ ਮੁਕੱਦਮੇ ਦਰਜ ਨੇ। ਤੁਸੀਂ ਇੱਕ 8 ਤਰੀਕ ਨੂੰ ਜਮਾਲਪੁਰ ਦੇ ਵਿੱਚ ਜਿਹੜਾ ਮੈਡੀਕਲ ਸ਼ਾਪ ਦੇ ਉੱਤੇ ਗੋਲੀ ਚਲਾਈ ਸੀ, ਬੰਦੇ ਦੇ ਪੈਰ 'ਚ ਵੱਜੀ ਸੀ। ਇੱਕ ਪਰਸੋਂ 11 ਤਰੀਕ ਨੂੰ ਸ਼ਰਾਬ ਦਾ ਕਰਿੰਦਾ ਸੀ, ਉਹਦੇ ਗੋਲੀ ਵੱਜੀ ਸੀ। ਕਾਫੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ।
ਅੱਛਾ, ਅੱਜ ਕਿਵੇਂ ਲੀਡ ਮਿਲੀ ਪੁਲਿਸ ਨੂੰ ਕਿ ਇੱਥੇ ਘੁੰਮਦਾ ਪਿਆ ਸੁਖਦੇਵ ਸਿੰਘ ਉਹ ਵਿੱਕੀ?
ਉਹ ਸੀਕ੍ਰੇਟ ਇਨਫੋਰਮੇਸ਼ਨ ਸੀ।
ਹੂੰ ਹੂੰ ਤੇ ਇਹਦੇ ਪਹਿਲੇ ਵੀ ਕਈ ਸਾਥੀ ਪਕੜੇ ਹੋਏ ਨੇ। ਕਿੰਨਾ ਕੁ ਗੈਂਗ ਸੀ ਵੱਡਾ, ਕਿੰਨੇ ਪਹਿਲੇ ਸਾਥੀ ਗ੍ਰਿਫਤਾਰ ਕੀਤੇ ਹੋਏ ਨੇ?
ਇਹਨਾਂ ਦੇ ਆਲਰੇਡੀ ਤਿੰਨ ਦੋਸ਼ੀ ਜਿਹੜੇ ਨਾਲ ਦੇ ਨੇ ਇਹਦੇ, ਉਹ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਇਹ ਨਿਊਟਰਲਾਈਜ਼ ਹੋ ਚੁੱਕਿਆ।
ਇਹਨਾਂ ਕੋਲੋਂ ਕੋਈ ਬਰਾਮਦ ਵੀ ਹੋਇਆ ਅਸਲਾ ਇਸ ਦੇ ਕੋਲੋਂ?
ਇਹਦੇ ਕੋਲੋਂ ਇੱਕ ਪਿਸਟਲ 32 ਬੋਰ ਬਰਾਮਦ।
ਇੰਪੋਰਟਡ ਹੈ ਕਿ ਮਤਲਬ ਇੱਥੇ ਵਿਦੇਸ਼ੀ ਦਾ?
ਕੰਟਰੀ ਮੇਡ।
ਕਿਉਂਕਿ ਪਹਿਲੇ ਵੀ ਦੋ ਗੈਂਗਸਟਰਾਂ ਨੂੰ ਢੇਰ ਕੀਤਾ ਸੀ, ਉਹਨਾਂ ਕੋਲੋਂ ਇੰਪੋਰਟਡ ਅਸਲਾ ਮਿਲਿਆ ਸੀ। ਇਹਦੇ ਕੋਲੋਂ ਕਿਸ ਤਰ੍ਹਾਂ ਦੇ ਮਿਲਿਆ ਅਸਲਾ?
ਇਹਦੇ ਕੋਲੋਂ ਕੰਟਰੀ ਮੇਡ ਪਿਸਟਲ ਮਿਲਿਆ 32 ਬੋਰ।
ਪੁਲਿਸ ਜਾਂਚ ਕਰ ਰਹੀ ਹੈ ਵੀ ਕਿਵੇਂ ਇਹਨਾਂ ਦੇ ਤੱਕ ਅਸਲਾ ਪਹੁੰਚਿਆ ਲੁਟੇਰਿਆਂ ਤੱਕ, ਕਿਉਂਕਿ
ਬਿਲਕੁਲ, ਉਹ ਸਾਰਾ ਕੁਝ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਅਸੀਂ ਕਰਾਂਗੇ ਤੇ ਮਾਨਯੋਗ CP ਸਾਹਿਬ ਤੁਹਾਨੂੰ ਬਾਅਦ ਵਿੱਚ ਦੁਬਾਰਾ ਇਹਦੇ ਬਾਰੇ ਦੱਸਣਗੇ।
ਜਿਹੜਾ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ, ਉਹਦਾ ਨਾਮ ਕੀ ਹੈ? ASI ਹੈ ਕਿ?
ASI Daljit Singh ਹੈ, ਮੇਰੇ ਨਾਲ ਅਟੈਚ ਸੀ ਉਹ।
ਸੀਏ ਸਟਾਫ 2 ਦੇ ਵਿੱਚ?
ਹਾਂਜੀ, ਉਹਦੇ ਲੈਫਟ ਥਾਈ ਤੇ ਗੋਲੀ ਲੱਗੀ ਹੈ।
ਕਿੰਨੀਆਂ ਟੀਮਾਂ ਪਿੱਛਾ ਕਰ ਰਹੀਆਂ ਸੀ?
ਕਾਫੀ ਟੀਮਾਂ ਲੱਗੀਆਂ ਹੋਈਆਂ ਸੀਗੀਆਂ, ਸਾਰੇ CP ਸਾਹਿਬ ਦੇ ਅਨੁਸਾਰ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਤੇ ਜਿਹਦੇ ਵਿੱਚ ਇਹਨਾਂ ਨੂੰ ਅਸੀਂ ਅੱਜ ਲੜੀ ਦੇ ਵਿੱਚ ਇਹਨੂੰ ਨਿਊਟਰਲਾਈਜ਼ ਕੀਤਾ ਗਿਆ।
ਸੋ।